ਆਪਾਂ akali dal ਬਣਾਵਾਂਗੇ।
ਕਿਹੜਾ?
ਇਹ ਭਗੌੜਾ ਦਲ ਹੈ, ਸਾਡਾ akali dal ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਕਮ- ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ?
ਕਿਉਂ? ਮੈਂ
ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਦੋਸਤੋ, ਬੀਬੀ ਜਗੀਰ ਕੌਰ ਦੀ ਕਾਲ ਰਿਕਾਰਡਿੰਗ ਹੋਈ ਵਾਇਰਲ। akali dal ਦੇ ਵਰਕਰ ਨੇ ਬੀਬੀ ਜਗੀਰ ਕੌਰ ਨੂੰ ਲਾ ਲਿਆ ਫੋਨ, ਕਿਹਾ ਬੀਬੀ ਜੀ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਹੈ, ਤੁਹਾਨੂੰ ਕਿਵੇਂ ਲੱਗਿਆ? ਤੁਹਾਡੀ ਭਰਤੀ ਦਾ ਕੀ ਬਣੇਗਾ? ਬੀਬੀ ਜੀ ਕਹਿੰਦੇ ਸਾਡਾ akali dal ਹੈ, ਬਾਦਲ ਦਾ ਭਗੌੜਾ ਦਲ ਹੈ। ਬੀਬੀ ਜੀ, ਜੇ ਤੁਹਾਨੂੰ ਐਸਜੀਪੀਸੀ ਦਾ ਪ੍ਰਧਾਨ ਬਣਾ ਦਿੰਦੇ ਫਿਰ ਕਿਵੇਂ ਲੱਗਦਾ ਸੀ? ਤੁਹਾਨੂੰ ਦਸ ਸਾਲ ਮੌਜਾਂ ਕਰਵਾਈਆਂ, ਤੁਸੀਂ ਨਜ਼ਾਰੇ ਲੈ ਐਸ਼ ਕੀਤੀ। ਬੀਬੀ ਹੁਣ ਤੁਸੀਂ ਕਿਹੜੇ ਪਾਸੇ ਚੱਲ ਪਏ? ਚੰਦੂ ਮਾਜਰਾ ਕਿੰਨੇ ਵਾਰ ਇਲੈਕਸ਼ਨ ਲੜੇ, ਤੁਸੀਂ ਪਾਰਟੀ ਦਾ ਕੀ ਕੀਤਾ? ਆਓ ਸੁਣਦੇ ਹਾਂ akali dal ਦੇ ਵਰਕਰ ਨੇ ਬੀਬੀ ਜੀ ਨੂੰ ਕੀ ਕਿਹਾ।
ਜੀ।
ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ?
ਤੁਸੀਂ ਬਣਾਏ ਹੋਣੇ ਆ।
ਆਪਣੀ ਭਰਤੀ ਦਾ ਕੀ ਬਣੂਗਾ ਜੀ?
ਤੁਸੀਂ ਬਣਾਏ ਹੋਣੇ ਆ।
ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ।
ਅਸੀਂ ਥੋੜਾ ਬਣਾਏ ਆ।
ਹਾਂਜੀ।
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ akali dal ਬਣਾਵਾਂਗੇ।
ਕਿਹੜਾ?
ਇਹ ਭਗੌੜਾ ਦਲ ਹੈ, ਸਾਡਾ akali dal ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਕਮ- ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ?
ਕਿਉਂ? ਮੈਂ ਬਣਦਾ ਹੀ ਨਹੀਂ ਉਹਨਾਂ ਦੇ ਕਹਿਣ ਤੇ।
ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਨਹੀਂ, ਮੈਂ ਤੇ ਉਹਨਾਂ ਦੇ ਕਹਿਣ ਤੇ ਬਣਦੀ ਨਹੀਂ ਸੀ, ਉਹਦੇ ਬਣਾਉਂਦੇ ਸੀ।
ਨਹੀਂ ਜੀ, ਤੁਸੀਂ ਦਸ ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ, ਕਿੰਨੀ ਐਸ਼ ਕੀਤੀ, ਤੇ ਹੁਣ ਆਪਾਂ ਐਂ ਕਰੀ ਜਾਂਦੇ ਆ ਜੀ।
ਕੀ ਐਸ ਕੀਤੀ?
ਬਹੁਤ ਅਹੁਦੇ ਰਹੇ ਤੁਹਾਡੇ ਕੋਲ ਜੀ, ਕਿੰਨੇ ਵਾਰੀ ਇਲੈਕਸ਼ਨ ਲੜੇ ਤੁਸੀਂ?
ਕੀ ਐਸ ਕੀਤੀ, ਮੈਨੂੰ ਦੱਸੋ ਪਹਿਲਾਂ। ਨਹੀਂ ਨਹੀਂ, ਜੇ ਮੈਂ ਬਣਦੀ ਰਹੀ, ਕੰਮ ਨਹੀਂ ਕੀਤਾ।
ਨਹੀਂ, ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ, ਪਾਰਟੀ ਦਾ ਹੀ ਕਰਨਾ ਸੀ ਨਾ ਜੀ।
ਕਿਸੇ ਪਿਓ ਦੀ ਹੈ ਪ੍ਰਧਾਨਗੀ? ਕਿਸੇ ਦੇ ਪਿਓ ਦੀ ਪ੍ਰਧਾਨਗੀ ਹੈ? ਪਾਰਟੀ ਕਿਸੇ ਦੇ ਪਿਓ ਦੀ ਹੈ?
ਉਹੀ ਤਾਂ ਮੈਂ ਕਹਿੰਦਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ।
ਮੈਂ ਪਾਰਟੀ 'ਚ ਕੰਮ ਕੀਤਾ। ਨਹੀਂ ਤੇ ਉਹ ਪਿਓ ਦੀ ਨਾ ਨਾ ਬਣਾਉਣ, ਉਹ ਪਿਓ ਦੀ ਨਾ ਨਾ ਬਣਾਉਣ, ਉਹ ਸਾਰੇ ਨੂੰ ਬਰਾਬਰ ਸਮਝਣ।
ਉਹੀ ਤਾਂ ਕਹਿੰਦਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿੰਦਾ ਨਾ, ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ, ਫਿਰ ਹੋਰ ਵੀ ਬਣ ਸਕਦਾ ਕੋਈ ਜੀ।
ਨਹੀਂ ਬਣ ਜੇ, ਬੜੇ ਬੜੇ ਬਣ ਗਏ, ਠੀਕ ਹੈ।
ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਸੀ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ,
ਨਹੀਂ, ਅਸੀਂ ਤਾਂ ਕੋਈ ਨਹੀਂ ਕਹਿੰਦੇ।
ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ।
ਤੇ ਤੈਨੂੰ ਕੋਈ ਤਕਲੀਫ ਹੋਈ ਹੈ ਕਿ ਪ੍ਰਧਾਨ ਬਣਦਾ?
ਆ ਚਰਨ ਚੰਦੂ ਮਾਜਰਾ ਵੇਖ ਲਓ ਤੁਸੀਂ, ਚੰਦੂ ਮਾਜਰਾ ਕਿੰਨੇ ਇਲੈਕਸ਼ਨ ਲੜੇ ਆ ਜੀ? ਪੰਦਰਾਂ ਸੋਲਾਂ ਇਲੈਕਸ਼ਨ ਲੜੇ ਹੋਣਗੇ।
ਤੁਹਾਨੂੰ ਬਾਦਲ ਦੇ ਪ੍ਰਧਾਨ ਬਣਨ ਦੀ ਤਕਲੀਫ ਹੋਈ ਹੈ ਕਿ ਖੁਸ਼ੀ ਹੋਈ ਹੈ?
ਸਾਨੂੰ ਖੁਸ਼ੀ ਹੋਈ ਹੈ ਜੀ ਸੂਚੀ ਮੈਂ।
ਦੋਸਤੋ, ਤੁਸੀਂ akali dal ਵਰਕਰ ਤੇ ਬੀਬੀ ਜਗੀਰ ਕੌਰ ਦੀ ਫੋਨ ਤੇ ਕਾਲ ਰਿਕਾਰਡਿੰਗ ਵਾਇਰਲ ਸੁਣੀ। ਬੀਬੀ ਜੀ ਨੇ ਕਿਹਾ ਸਾਡੀ ਭਰਤੀ ਜਾਰੀ ਹੈ। akali dal ਵਰਕਰ ਨੂੰ ਠੋਕ ਕੇ ਜਵਾਬ ਦਿੱਤਾ, ਮੈਂ ਪਾਰਟੀ 'ਚ ਰਹਿ ਕੇ ਕੰਮ ਕੀਤਾ ਹੈ, ਐਵੇਂ ਨਹੀਂ ਰਹੇ, ਐਵੇਂ ਨਹੀਂ ਰਹੇ। akali dal ਵਰਕਰ ਨੇ ਗੱਲਾਂ ਗੱਲਾਂ 'ਚ ਬੀਬੀ ਜਗੀਰ ਕੌਰ ਦੀ ਲਾਹ ਪਾ ਕੀਤੀ। ਅੱਗੋਂ ਬੀਬੀ ਜੀ ਨੇ ਵੀ ਘੱਟ ਨਹੀਂ ਕੀਤੀ, ਸੁਣਾਈਆਂ ਸਿੱਧੀਆਂ ਖਰੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਦਿਓ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।